ਖਰੜ ਤੋਂ ਵਿਧਾਇਕ ਅਤੇ ਸਾਬਕਾ ਮੰਤਰੀ ਬੀਬਾ anmol gagan maan ਦੇ ਅਸਤੀਫੇ ਨੇ ਪੰਜਾਬ ਦੀ ਸਿਆਸਤ ਦੇ ਵਿੱਚ ਤਰਥੱਲੀ ਜਿਹੀ ਮਚਾ ਦਿੱਤੀ ਸੀ। ਅਸਤੀਫਾ ਦੇਣ ਤੋਂ ਬਾਅਦ ਉਹਨਾਂ ਨੇ ਇੱਕ ਪੋਸਟ ਪਾਈ ਸੀ, ਜਿਸ ਦੇ ਵਿੱਚ ਉਹਨਾਂ ਲਿਖਿਆ ਸੀ ਕਿ ਦਿਲ ਭਾਰੀ ਹੈ, ਪਾਰਟੀ ਤੋਂ ਅਸਤੀਫਾ ਦਿੱਤਾ ਹੈ। ਤਾਂ ਤੁਹਾਨੂੰ ਦੱਸ ਦਈਏ ਕਿ ਹੁਣ ਅਸਤੀਫਾ ਵਾਪਸ ਲੈ ਲਿਆ ਗਿਆ aman arora ਜੀ ਵੱਲੋਂ, ਜੋ ਕਿ ਪਾਰਟੀ ਦੇ ਪੰਜਾਬ ਦੇ ਪ੍ਰਧਾਨ ਨੇ। ਉਹਨਾਂ ਨੇ ਮੁਲਾਕਾਤ ਕੀਤੀ ਔਰ ਅਸਤੀਫਾ ਜਿਹੜਾ ਨਾਮਨਜ਼ੂਰ ਕੀਤਾ ਤੇ ਉਸ ਤੋਂ ਬਾਅਦ ਬੀਬਾ ਜੀ ਨੇ ਪੋਸਟ ਪਾਈ ਕਿ ਅਸਤੀਫਾ ਜਿਹੜਾ ਉਹ ਨਾਮਨਜ਼ੂਰ ਹੋਇਆ ਤੇ ਵਾਪਸ ਲੈ ਲਿਆ। ਤਾਂ ਹੁਣ ਦਿਲ ਹੌਲਾ ਜਿਹਾ ਹੋ ਗਿਆ। ਪਰ ਤੁਹਾਨੂੰ ਦੱਸ ਦਈਏ ਕਿ ਮੀਡੀਆ ਦੇ ਵਿੱਚ ਕੱਲ੍ਹ ਤੋਂ ਚਰਚਾਵਾਂ ਬਹੁਤ ਤੇਜ਼ ਸਨ। ਦੂਜੇ ਪਾਸੇ ਤੁਹਾਨੂੰ ਦੱਸ ਦਈਏ ਕਿ ਰਣਜੀਤ ਸਿੰਘ ਗਿੱਲ, ਜਿਨ੍ਹਾਂ ਨੇ ਕਿ ਅਕਾਲੀ ਦਲ ਤੋਂ ਅਸਤੀਫਾ ਦਿੱਤਾ ਸੀ, ਉਹਨਾਂ ਦੀਆਂ ਵੀ ਬੜੀਆਂ ਚਰਚਾਵਾਂ ਮੀਡੀਆ ਦੇ ਵਿੱਚ ਚੱਲੀਆਂ ਕਿ ਹੁਣ ਇਹਨਾਂ ਨੂੰ ਇੱਥੋਂ ਟਿਕਟ ਦੇਣਗੇ ਤੇ ਐਮ ਐਲ ਏ ਬਣਾਉਣਗੇ। ਦੂਜੇ ਪਾਸੇ ਇਹ ਵੀ ਚਰਚਾ ਚੱਲੀ ਕਿ ਬੀਬਾ ਜੀ ਦੇ ਗਲ 'ਚ ਗੂਠਾ ਦੇ ਕੇ ਅਸਤੀਫਾ ਦਵਾਇਆ ਗਿਆ, ਬੀਬਾ ਜੀ ਨੇ ਅਸਤੀਫਾ ਦਿੱਤਾ ਨੀਗਾ। ਤਾਂ ਇਹ ਸਾਰੀਆਂ ਖਬਰਾਂ ਜਿਹੜੀਆਂ ਗੈਰ ਪ੍ਰਮਾਣਿਤ ਸੂਤਰਾਂ ਦੇ ਆਧਾਰ ਤੋਂ ਜਿਹੜੀਆਂ ਚਲਾਈਆਂ ਗਈਆਂ, ਇਹਨਾਂ ਵਿੱਚ ਕਿੰਨੀ ਕੁ ਸੱਚਾਈ ਸੀ ਇਹ ਤਾਂ ਆਉਣ ਵਾਲੇ ਦਿਨਾਂ ਦੇ ਵਿੱਚ ਸਪਸ਼ਟ ਹੋ ਜੂਗੀ। ਪਰ ਅਸਤੀਫਾ ਨਾਮਨਜ਼ੂਰ ਵਾਲੀ ਗੱਲ ਤੇ ਕਿਤੇ ਨਾ ਕਿਤੇ ਗੱਲ ਸਪਸ਼ਟ ਜ਼ਰੂਰ ਹੋ ਗਈ ਹੈ ਕਿ ਅੰਦਰ ਦੀ ਜਿਹੜੀ ਗੱਲਬਾਤ ਹੈ ਉਹ ਚਾਹੇ ਕੁਝ ਵੀ ਹੋਵੇ, ਪਰ ਜਿਹੜੀਆਂ ਚਰਚਾਵਾਂ ਮੀਡੀਆ ਦੇ ਵਿੱਚ ਚੱਲ ਰਹੀਆਂ ਸਨ ਕਿ ਅਸਤੀਫਾ ਇਸ ਕਰਕੇ ਦਵਾਇਆ ਗਿਆ ਕਿ ਇੱਥੋਂ ਹੁਣ ਹੋਰ ਉਮੀਦਵਾਰ ਜਾਂ ਕਹਿ ਲਈਏ ਕਿ ਪੈਸੇ ਵਾਲਾ ਉਮੀਦਵਾਰ ਜਿਹੜਾ ਪਾਰਟੀ ਲੈ ਕੇ ਆਊਗੀ, ਤੇ ਉਹਨਾਂ ਜਿਹੜੀਆਂ ਚਰਚਾਵਾਂ ਦੇ ਉੱਪਰ ਹੁਣ ਜਿਹੜੀ ਠੱਲ ਲੱਗ ਚੁੱਕੀ ਹੈ। ਤਾਂ ਬੀਬਾ anmol gagan maan, ਜੋ ਕਿ ਪੰਜ ਮਿੰਟਾਂ ਦੇ ਵਿੱਚ ਐਮ ਐਸ ਪੀ ਦੀ ਗਾਰੰਟੀ ਦੇਣ ਵਾਲੀ ਜਿਹੜੀ ਉਹਨਾਂ ਦੀ ਇੱਕ ਬਿਆਨ ਸੀ, ਉਸ ਨੂੰ ਲੈ ਕੇ ਮੀਡੀਆ ਦੇ ਵਿੱਚ ਮਸ਼ਹੂਰ ਸਨ, ਤਾਂ ਉਸ ਤੋਂ ਬਾਅਦ ਉਹਨਾਂ ਨੇ ਉਸ ਬਿਆਨ 'ਤੇ ਮਾਫੀ ਵੀ ਜ਼ਰੂਰ ਮੰਗੀ ਸੀ। ਔਰ ਇੱਕ ਬਿਆਨ ਕੱਲ੍ਹ ਦਾ ਉਹਨਾਂ ਦਾ ਹੋਰ ਵੀ ਚਰਚਾਵਾਂ ਦੇ ਵਿੱਚ ਚੱਲ ਰਿਹਾ ਸੀ, ਜਿਸ ਦੇ ਵਿੱਚ ਦਿਖਾਇਆ ਗਿਆ ਸੀ ਕਿ ਉਹਨਾਂ ਨੇ ਕਿਹਾ ਸੀ ਕਿ ਜੇਕਰ ਸਾਡੀ ਪਾਰਟੀ ਕੀਤੇ ਹੋਏ ਵਾਅਦੇ ਮੁਤਾਬਕ ਕੰਮ ਨਾ ਕਰ ਸਕੀ ਤਾਂ ਅਸੀਂ ਅਸਤੀਫਾ ਦੇ ਦਾਂਗੇ।
ਪੰਜ ਸਾਲਾਂ 'ਚ, ਪੰਜ ਸਾਲਾਂ ਦੇ ਵਿੱਚ ਅਸੀਂ ਉਹ ਕੰਮ ਨਾ ਕੀਤੇ ਜਿਹੜੇ ਤੁਸੀਂ ਸੱਤਰ ਸਾਲਾਂ 'ਚ ਨਹੀਂ ਕੀਤੇ, ਮੈਂ ਸਿਆਸਤ ਛੱਡ ਦਊਂ।
ਤਾਂ ਲੋਕਾਂ ਨੇ ਇਸ ਗੱਲ ਦੀ ਤਾਰੀਫ ਵੀ ਬੜੀ ਕੀਤੀ ਸੀ ਕਿ ਬੀਬਾ ਜੀ ਨੇ ਆਪਣੇ ਕਹੇ ਹੋਏ ਬੋਲ ਪੁਗਾਏ ਆ ਕਿ ਪਾਰਟੀ ਉਮੀਦਾਂ 'ਤੇ ਖਰੀ ਨਹੀਂ ਉਤਰੀ ਤੇ ਉਹਨਾਂ ਨੇ ਅਸਤੀਫਾ ਦੇ ਦਿੱਤਾ। ਪਰ ਅੱਜ ਜੋ ਕੁਝ ਹੋਇਆ, ਜਿਵੇਂ ਕਿ ਪਹਿਲਾਂ ਮੁੱਖ ਮੰਤਰੀ ਭਗਵੰਤ ਮਾਨ ਦਾ ਵੀ ਬਿਆਨ ਸੀ ਕਿ ਮੈਨੂੰ ਤਾਂ ਮਾੜਾ ਜਿਹਾ ਪਤਾ ਲੱਗਿਆ ਕਿ ਬੀਬਾ ਜੀ ਨੇ ਅਸਤੀਫਾ ਦਿੱਤਾ ਹੈ, ਜਾਂ ਸਪੀਕਰ ਸੰਧਵਾਂ ਸਾਹਿਬ ਨੇ ਵੀ ਕਿਹਾ ਸੀ ਕਿ ਮੈਂ ਵੀ ਦਫ਼ਤਰ ਜਾ ਕੇ ਦੇਖਦਾ ਕਿ ਅਸਤੀਫੇ ਦਾ ਕੀ ਕਰਨਾ। ਤਾਂ ਉਸ ਤੋਂ ਬਾਅਦ ਪ੍ਰਧਾਨ aman arora ਜੀ ਵੱਲੋਂ ਮੁਲਾਕਾਤ ਹੁੰਦੀ ਹੈ ਤਾਂ ਅਸਤੀਫਾ ਨਾ ਮਨਜ਼ੂਰ ਕੀਤਾ ਜਾਂਦਾ ਤੇ ਬੀਬਾ ਜੀ ਵੱਲੋਂ ਅਸਤੀਫਾ ਜਿਹੜਾ ਉਹ ਵਾਪਸ ਲੈ ਲਿਆ ਜਾਂਦਾ। ਪਰ ਜੇਕਰ ਗੱਲ ਕਰੀਏ ਗੈਰ ਪ੍ਰਮਾਣਿਤ ਸੂਤਰਾਂ ਦੇ ਆਧਾਰ ਤੋਂ, ਜੋ ਕੱਲ੍ਹ ਦੀ ਮੀਡੀਆ ਦੇ ਵਿੱਚ ਬੜੀ ਚਰਚਾ ਚੱਲੀ ਕਿ ਉਹਨਾਂ 'ਤੇ ਦਬਾਅ ਪਾ ਕੇ ਅਸਤੀਫਾ ਦਵਾਇਆ ਗਿਆ, ਤਾਂ ਹੁਣ ਇਹ ਕਹਿ ਲਈਏ ਕਿ ਹੁਣ ਕਿਹੜਾ ਦਬਾਅ ਪਾਇਆ ਗਿਆ ਹੈ ਜਿਹਦੇ ਕਰਕੇ ਬੀਬਾ ਜੀ ਨੇ ਅਸਤੀਫਾ ਜਿਹੜਾ ਉਹ ਵਾਪਸ ਲੈ ਲਿਆ। ਤਾਂ ਕੁਝ ਕੁ ਚਰਚਾਵਾਂ ਅੱਜ ਕੱਲ੍ਹ ਸੋਸ਼ਲ ਮੀਡੀਆ ਦੇ ਦੌਰ ਦੇ ਵਿੱਚ ਅਜਿਹੀਆਂ ਬਣ ਜਾਂਦੀਆਂ ਕਿ ਜਿਨ੍ਹਾਂ ਦਾ ਕੋਈ ਸਿਰ ਪੈਰ ਨਹੀਂ ਹੁੰਦਾ, ਔਰ ਬਾਅਦ ਦੇ ਵਿੱਚ ਉਹਨਾਂ ਗੱਲਾਂ 'ਤੇ ਮਾਫੀ ਮੰਗਦੇ ਵੀ ਦੇਖੇ ਗਏ ਆ। ਪਰ ਇਹ ਸਭ ਕੁਝ ਕੀ ਹੋਇਆ ਸੀ, ਇਹ ਤਾਂ ਆਉਣ ਵਾਲੇ ਦਿਨਾਂ ਦੇ ਵਿੱਚ ਸਪਸ਼ਟ ਹੋਵੇਗਾ, ਕਿਉਂਕਿ ਬੀਬਾ ਜੀ ਹੋ ਸਕਦਾ ਕੋਈ ਬਿਆਨ ਵੀ ਦੇਣ ਇਸ 'ਤੇ ਕਿ ਉਹਨਾਂ ਨੇ ਅਸਤੀਫਾ ਜਿਹੜਾ ਕਿਉਂ ਦਿੱਤਾ ਸੀ। ਪਰ ਬੀਬਾ ਜੀ ਦਾ ਜਿਹੜਾ ਦਿਲ ਭਾਰੀ ਸੀ, ਤਾਂ ਹੁਣ ਦਿਲ ਹੌਲਾ ਜ਼ਰੂਰ ਹੋ ਗਿਆ ਹੋਵੇਗਾ। ਧੰਨਵਾਦ।